ਰਾਜ ਸਭਾ ਮੈਂਬਰ ਬਿਕਰਮਜੀਤ ਸਿੰਘ ਸਾਹਨੀ ਅੰਮ੍ਰਿਤਸਰ ਦੀ ਪ੍ਰਸਿੱਧ ਹੈਰੀਟੇਜ ਸਟਰੀਟ ਪਹੁੰਚੇ, ਜਿੱਥੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੈਰੀਟੇਜ ਸਟਰੀਟ ਦੇ ਨਵੀਨੀਕਰਨ ਅਤੇ ਸੁਧਾਰ ਕਾਰਜਾਂ ਬਾਰੇ ਵਿਸਥਾਰ ਨਾਲ ਜਾਣਕਾਰੀ ਸਾਂਝੀ ਕੀਤੀ। ਇਸ ਮੌਕੇ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ, ਵਿਧਾਇਕ ਡਾਕਟਰ ਅਜੇ ਗੁਪਤਾ, ਕੌਂਸਲਰ ਜਰਨੈਲ ਸਿੰਘ ਟੋਟ ਸਮੇਤ ਪੰਥਕ ਸ਼ਖਸੀਅਤਾਂ ਵੀ ਹਾਜ਼ਰ ਸਨ।
ਬੋਲੇ ਬੋਲੇ ਸੋ ਨਿਹਾਲ।
ਸਰ, ਪਿੱਛੇ। ਆਪਾਂ ਦੁਕਾਨਾਂ ਦੇ ਵਿੱਚ ਵਿੱਚ, ਬਾਹਰੋਂ ਫੁੱਟਪਾਥ ਤੇ ਨਹੀਂ, ਕਿਉਂਕਿ ਆਪਾਂ ਸ਼ਰਧਾ ਮਤਲਬ ਨਹੀਂ, ਨਹੀਂ, ਮੈਂ ਕਿਹਾ ਬੇਨਤੀ ਹੈ। ਅੱਜ ਅਕਾਲ ਪੁਰਖ ਵਾਹਿਗੁਰੂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਆਸ਼ੀਰਵਾਦ ਸਦਕਾ ਜੋ 2.5 ਸਾਲ ਪਹਿਲੇ ਅਸੀਂ ਇਹ ਜੋ ਹੈਰੀਟੇਜ ਸਟਰੀਟ ਦਾ ਰੈਨੋਵੇਸ਼ਨ ਦਾ, ਇਹਦੀ ਰੈਟਰੋਫਿਟਿੰਗ ਦਾ ਇੱਥੇ ਜੋ ਉਪਰਾਲਾ ਸ਼ੁਰੂ ਕੀਤਾ ਗਿਆ ਸੀ ਦਾਸ ਵੱਲੋਂ, ਅੱਜ ਉਹ ਰਸਮੀ ਤੌਰ ਤੇ ਪੂਰਾ ਹੋਇਆ। ਇੱਥੋਂ ਦੇ ਜਿੰਨੀਆਂ ਵੀ ਟਾਈਲਾਂ ਹੈ ਸਾਰੀਆਂ ਉੱਥੋਂ ਮਹਾਰਾਜਾ ਰਣਜੀਤ ਸਿੰਘ ਸਟੈਚੂ ਤੋਂ ਲੈ ਕੇ ਇੱਥੋਂ ਤੱਕ ਉਹਦੀ ਪਾਲਿਸ਼ਿੰਗ ਹੋਈ ਹੈ। ਸਾਰਾ ਇਹ ਹੈਰੀਟੇਜ ਸਟਰੀਟ ਦੁਬਾਰਾ ਪੇਂਟ ਕਰਾਈ ਗਈ ਹੈ। ਸਾਰਾ ਇਹ ਜਿਹੜਾ ਮੀਨਾਕਾਰੀ ਆਰਟਿਸਟਿਕ ਵਰਕ ਹੈ, ਉਹ ਦੁਬਾਰਾ ਕਰਾਇਆ ਗਿਆ ਹੈ। ਔਰ ਸਫਾਈ ਦੀ ਬੜੀ ਲੋੜ ਸੀ। ਤੁਸੀਂ ਦੇਖਿਆ ਕਿ ਸਫਾਈ ਦੀਆਂ ਵੱਡੀ ਮਸ਼ੀਨ ਜਿਹੜੀ 50 ਲੱਖ ਦੀ ਇੱਕੋ ਮਸ਼ੀਨ ਹੈ, ਉਹ ਇੱਥੇ ਲਗਾਤਾਰ ਹੈਰੀਟੇਜ ਸਟਰੀਟ ਵਿੱਚ ਆਟੋਮੈਟਿਕ ਸਫਾਈ ਦੀ ਮਸ਼ੀਨ ਮੁਹੱਈਆ ਕਰਾਈ ਗਈ ਹੈ। ਅੱਠ ਗੋਲਫ ਕੋਰਸ, ਬਾਕੀ ਜਿਹੜਾ ਲਾਈਟਾਂ ਵਧਾਈਆਂ ਗਈਆਂ, ਲਾਈਟਾਂ ਪਾਈਆਂ ਗਈਆਂ, ਫਾਊਂਟੇਨ ਕਮ ਦੋ ਸਟੈਚੂ ਜੋ ਆਪਣਾ ਸਾਡੇ ਜਰਨੈਲ ਹੋਏ ਨੇ ਹਰੀ ਸਿੰਘ ਨਲਵਾ ਤੇ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦਾ ਵੀ ਅੱਜ ਰਸਮੀ ਤੌਰ ਤੇ ਅਨਵੀਲਿੰਗ ਹੋ ਰਹੀ ਹੈ। ਤੇ ਨਾਲ ਹੀ ਇੱਥੇ ਜਿਹੜੇ ਡਸਟਬਿਨ ਵੀ ਮੁਹੱਈਆ ਕਰਾਏ ਗਏ ਹੈ। ਹੋਰ ਸਾਰੇ ਇਹਨੂੰ ਅਪਗ੍ਰੇਡ ਕਰਨ ਲਈ, ਤਾਂ ਕਿ ਸਾਡਾ ਇਹ ਵੀ ਕੋਈ ਵੀ ਵੀਆਈਪੀ ਜਿਹੜਾ ਹੈ ਉਧਰੋਂ ਗਲੀ ਥਾਣੀ ਨਾ ਆਏ, ਉਹ ਇਧਰੋਂ ਆਏ। ਇਧਰੋਂ ਗੋਲਫ ਕਾਰਟਾਂ ਵੀ ਜਿਹੜਾ ਉਹ ਸਾਰੇ ਕਮਿਸ਼ਨਰ ਦੇ ਨਾਲ, ਮਿਊਨਿਸਪਲ ਕਮਿਸ਼ਨਰ ਨਾਲ ਮਿਲ ਕੇ ਜਿਹੜੇ ਭੂਰੀ ਵਾਲੇ ਬਾਬਾ ਜੀ ਹੈ, ਉਹਨਾਂ ਨੂੰ ਹੈਂਡਓਵਰ ਕੀਤੀਆਂ ਜਾ ਰਹੀਆਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਾਮੀ ਸਾਹਿਬ ਵੀ ਪੁੱਜ ਰਹੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸਫਾਈ ਦੀਆਂ ਮਸ਼ੀਨਾਂ, ਗੋਲਫ ਕਾਰਟਾਂ, ਇਹ ਸਾਰਾ ਜਿਹੜਾ ਪ੍ਰਬੰਧ ਹੈ, ਇਹ ਤੁਸੀਂ ਦੇਖ ਰਹੇ ਹੋ ਸਪੀਕਰ, ਸਕਰੀਨਾਂ, ਇੱਥੇ ਕੀਰਤਨ ਦਾ ਵੀ ਪ੍ਰਵਾਹ ਚੱਲੇਗਾ ਨਿਰਵੈ, ਬਹੁਤ ਕੁਝ ਇਹਦੇ 'ਚ ਕੀਤਾ ਗਿਆ ਤਾਂ ਕਿ ਸੰਗਤ ਦਾ ਇਹ ਜਦੋਂ ਵੀ ਉੱਥੋਂ ਹੀ, ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਸਟੈਚੂ ਤੋਂ ਆ ਕੇ ਜਲਿਆਂ ਵਾਲੇ ਬਾਗ ਤੇ ਇੱਧਰ, ਉਦੋਂ ਹੀ ਉਹਨੂੰ ਫੀਲਿੰਗ ਆਏ ਕਿ ਵੀ ਦਰਬਾਰ ਸਾਹਿਬ 'ਚ ਅਸੀਂ ਜਾ ਰਹੇ ਹਾਂ, ਨਤਮਸਤਕ ਹੋਣ। ਇੱਕ ਪਵਿੱਤਰਤਾ ਦੀ ਭਾਵਨਾ। ਠੀਕ ਹੈ, ਦੁਕਾਨਾਂ ਦੁਕਾਨਾਂ ਹੈ, ਦੁਕਾਨਦਾਰਾਂ ਨੇ ਵੀ ਬੜਾ ਸਹਿਯੋਗ ਕੀਤਾ ਸਾਡੇ ਨਾਲ। ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਆ ਦੁਕਾਨਾਂ ਤੱਕ ਹੀ ਆਪਣਾ, ਕੋਈ ਹੌਕਰ ਸੀ, ਕਿਸੇ ਨੇ ਬਾਹਰ ਕੱਪੜੇ ਟੰਗੇ ਸੀ, ਉਹਨਾਂ ਨੇ ਵੀ ਆਪਣਾ ਮੰਨਿਆ ਬਈ ਆਪਾਂ ਇਸ ਚੀਜ਼ ਦੀ ਸੁੰਦਰਤਾ ਨੂੰ, ਇਸ ਚੀਜ਼ ਦੀ ਪਵਿੱਤਰਤਾ ਨੂੰ, ਇਸ ਚੀਜ਼ ਦੇ ਅਕੀਦੇ ਨੂੰ, ਤਾਂ ਕਿ ਸੰਗਤ ਜਿਹੜੀ ਸ਼ਰਧਾ ਨਾਲ ਆ ਰਹੀ, ਉਹ ਜ਼ਰੂਰ ਆਪਣਾ ਕੁਝ ਖਰੀਦੇ, ਕੁਝ ਆਪਣਾ ਚਾਹ ਪਾਣੀ ਪੀਵੇ, ਪਰ ਇੱਕ ਅਦਬ ਔਰ ਡਿਸਪਲਿਨ ਨਾਲ। ਤੇ ਉਮੀਦ ਹੈ ਕਿ ਇਹ ਸਾਰਾ ਜਿਹੜਾ ਸਫਾਈ ਦਾ ਔਰ ਇੱਥੇ 250 ਫਰੈਸ਼ ਦਰਖਤ ਲਾਏ ਗਏ ਨੇ, ਬਹੁਤ ਕੰਮ ਕੀਤਾ ਗਿਆ ਹੈ।